ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ, ਉਮੀਦ ਕਰਦਾ ਬਾਈ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਬਾਈ ਜਿਹੜਾ ਤੁਸੀਂ ਏਸੀ ਦੇਖ ਰਹੇ ਹੋ, ਬਲਿਊ ਸਟਾਰ ਦਾ ਬਾਈ ਜੀ ਕੰਪਨੀ ਦਾ ਏਸੀ ਹੈ ਇਹ, ਡੇਢ ਟਨ ਦਾ ਏਸੀ ਹੈ, ਇਨਵਰਟਰ ਵਾਲਾ ਏਸੀ ਹੈ ਇਹ। ਤੇ ਨਾਲ ਇਹਦੇ ਆਪਾਂ ਸਟੈਪਲੇਜਰ ਲਾਤਾ, ਦੋ ਹਜ਼ਾਰ ਚੌਵੀ ਮਾਡਲ ਬਾਈ ਜੀ ਏਸੀ ਆ। ਇਹਦੇ ਆਪਾਂ ਅੱਜ ਮੀਟਰ ਲਾ ਕੇ ਤੁਹਾਨੂੰ ਆਪਾਂ ਜਾਣਕਾਰੀ ਦੇਵਾਂਗੇ ਵੀ ਇੱਕ ਘੰਟੇ ਦੇ ਵਿੱਚ ਤੇ ਇੱਕ ਰਾਤ ਦੇ ਵਿੱਚ ਜਿਹੜੀ ਯੂਨਿਟ ਆ ਇਹ ਕਿੰਨੀ ਖਾਂਦਾ ਗਾ। ਚੌਵੀ ਤੇ ਆਪਾਂ ਇਹਦਾ ਟੈਂਪਰੇਚਰ ਸੈੱਟ ਕਰ ਲਿਆ ਤੇ ਅੱਠ ਪਚਵੰਜਾ ਤੇ ਆਪਾਂ ਇਹਨੂੰ ਕਰਾਂਗੇ ਔਨ। ਡਿਜੀਟਲ ਮੀਟਰ ਆਪਾਂ ਕਰਤਾ ਇਹਦੇ ਫਿੱਟ। ਪਹਿਲਾਂ ਬਾਈ ਤੁਹਾਨੂੰ ਆਪਾਂ ਕਮਰੇ ਬਾਰੇ ਥੋੜ੍ਹੀ ਜਾਣਕਾਰੀ ਦੇ ਦਈਏ। ਜਿਹੜਾ ਕਮਰੇ ਦਾ ਸਾਈਜ਼ ਆ ਉਹ ਬਾਰਾਂ ਚੌਦਾਂ ਦਾ ਬਾਈ ਸਾਈਜ਼ ਆ ਕਮਰੇ ਦਾ। ਉੱਪਰ ਬਾਈ ਡਾਊਨ ਸੀਲਿੰਗ ਕੀਤੀ ਹੋਈ ਆ, ਲਗਭਗ ਸਾਢੇ ਕੁ ਅੱਠ ਫੁੱਟ ਤੇ ਆਪਣੀ ਜਿਹੜੀ ਏਸੀ ਦੀ ਹਾਈਟ ਆ ਉਹ ਲਾਇਆ ਹੋਇਆ। ਤੇ ਉੱਪਰ ਇਹਦੇ ਰੂਮ ਦੇ ਉੱਪਰ ਕੋਈ ਰੂਮ ਨਹੀਂ, ਸਿੰਗਲ ਹੀ ਰੂਮ ਆ ਬਾਈ ਜੀ। ਇਹ ਲੱਕੜ ਦਾ ਕੰਮ ਇਹਦੇ 'ਚ ਹੋਇਆ ਹੋਇਆ, ਬੈੱਡ ਵਗੈਰਾ ਬਣੇ ਹੋਏ ਆ, ਤੁਸੀਂ ਦੇਖ ਹੀ ਰਹੇ ਹੋ, ਕਲਰ ਵੀ ਹੋਇਆ ਹੋਇਆ। ਏਸੀ ਆਪਾਂ ਕਰਤਾ ਔਨ, ਲਗਭਗ ਤਿੰਨ ਮਿੰਟਾਂ ਬਾਅਦ ਵੀ ਇਹਦਾ ਕੰਪਰੈਸਰ ਸਟਾਰਟ ਹੋਊਗਾ। ਹੁਣ ਇੱਕ ਮਿੰਟ ਹੋਇਆ ਹਾਲੇ, ਤੁਸੀਂ ਦੇਖ ਹੀ ਰਹੇ ਹੋ। ਟੈਂਪਰੇਚਰ ਆਪਾਂ ਚੌਵੀ ਤੇ ਸੈੱਟ ਕਰਤਾ। ਵੀਡੀਓ ਬਾਈ ਐਂਡ ਤੱਕ ਜ਼ਰੂਰ ਦੇਖਿਓ ਧਿਆਨ ਨਾਲ। ਹੁਣ ਆਪਾਂ ਤਿੰਨ ਮਿੰਟਾਂ ਬਾਅਦ ਤੁਹਾਨੂੰ ਦਿਖਾਉਣੇ ਆ, ਜਦੋਂ ਕੰਪਰੈਸਰ ਔਨ ਹੋ ਗਿਆ ਇਹਦੇ ਵਾਟ ਆ ਜਿਹੜੇ ਉਹ ਵਧਣੇ ਸ਼ੁਰੂ ਹੋ ਜਾਣਗੇ। ਆ ਦੇਖੋ ਬਾਈ, ਅਠਵੰਜਾ ਮਿੰਟ ਹੋ ਗਏ ਅੱਠ ਵੱਜ ਕੇ। ਹੁਣ ਜਿਹੜੇ ਵਾਟ ਇਹਦੇ ਵਧਣ ਲੱਗ ਜਾਣਗੇ ਤੇ ਨਾਲ ਦੀ ਨਾਲ ਐਂਪੀਅਰ ਵੀ ਵਧਣ ਲੱਗ ਜਾਣਗੇ। ਤੁਹਾਨੂੰ ਪਤਾ ਬਾਈ ਜਿਹੜਾ ਦੂਸਰਾ ਏਸੀ ਹੁੰਦਾ, ਆਪਾਂ ਜਦੋਂ ਉਹਨੂੰ ਜਿੰਨੇ ਤੇ ਸੈੱਟ ਕਰ ਦਿੰਦੇ ਆ, ਉਹ ਉਦੋਂ ਓਨੇ ਬਾਅਦ ਹੀ ਕੱਟ ਕਰਦਾ ਤੇ ਉਹਦੇ ਐਂਪੀਅਰ ਜਿਹੜੇ ਇੱਕੇ ਲਗਤ ਵੱਧ ਜਾਂਦੇ ਤੇ ਵਾਟ ਵੀ ਇੱਕੇ ਲਗਤ ਵੱਧ ਜਾਂਦੇ ਆ। ਇਹਦੇ ਬਾਈ ਹੌਲੀ ਹੌਲੀ ਵਾਟ ਵਧ ਰਿਹਾ ਕਿਉਂਕਿ ਬਾਈ ਇਹ ਇਨਵਰਟਰ ਏਸੀ ਆ। ਤੁਸੀਂ ਦੇਖੋ ਛੇ ਸੌ ਬਹੱਤਰ ਤੇ ਵਗ ਗਿਆ ਤੇ ਐਂਪੀਅਰ ਤਿੰਨ ਹੋ ਗਏ ਥੱਲੇ, ਹੁਣ ਸੱਤ ਸੌ ਅੱਠ ਸੌ ਤੇ। ਇਸ ਤਰ੍ਹਾਂ ਬਾਈ ਆਪਾਂ ਤੁਹਾਨੂੰ ਪੰਜ ਮਿੰਟਾਂ ਬਾਅਦ ਪਹਿਲਾਂ ਦਿੰਦੇ ਹਾਂ ਇਹਦੀ ਅਪਡੇਟ ਵੀ ਪੰਜ ਮਿੰਟਾਂ ਦੇ ਵਿੱਚ ਆ ਜਿਹੜੀ ਕਿੰਨੀ ਬਾਈ ਇਹ ਆਪਣੀ ਬਿਜਲੀ ਦੀ ਖਪਤ ਕਰਦਾ। ਪੰਜ ਮਿੰਟਾਂ ਬਾਅਦ ਜਿਹੜੇ ਇਹਦੇ ਵਾਟ ਆ ਉਹ ਕਿੱਥੇ ਜਾਂਦੇ ਆ। ਤੇ ਵੀਡੀਓ ਬਾਈ ਤੁਸੀਂ ਧਿਆਨ ਨਾਲ ਦੇਖਿਓ। ਟੈਂਪਰੇਚਰ ਆਪਾਂ ਪਹਿਲਾਂ ਚੌਵੀ ਤੇ ਸੈੱਟ ਕੀਤਾ, ਬਾਅਦ 'ਚ ਆਪਾਂ ਟੈਂਪਰੇਚਰ ਵੀ ਘਟਾਵਾਂਗੇ, ਤੁਹਾਨੂੰ ਦੱਸਾਂਗੇ। ਆਹ ਤੁਸੀਂ ਦੇਖੋ ਬਾਈ, ਹੁਣ ਟੈਂਪਰੇਚਰ ਆਪਣਾ ਚੌਵੀ ਦੀ ਆ ਤੇ ਪੰਜ ਮਿੰਟ ਹੋ ਚੁੱਕੇ ਨੇ। ਪੰਜ ਮਿੰਟਾਂ ਬਾਅਦ ਤੁਸੀਂ ਦੇਖੋ ਜਿਹੜੇ ਇਹਦੇ ਐਂਪੀਅਰ ਆ ਉਹ ਵੀ ਵਧਣਗੇ ਤੇ ਵਾਟ ਵੀ ਵਧਣਗੇ। ਲਗਭਗ ਬਾਈ ਪੰਦਰਾਂ ਸੌ ਛਿਹੱਤਰ ਦੇ ਕਰੀਬ ਇਹ ਵਾਟ ਲੈ ਰਿਹਾ ਤੇ ਜਿਹੜੇ ਐਂਪੀਅਰ ਆ ਉਹ ਛੇ ਲੈ ਰਿਹਾ, ਪਹਿਲਾਂ ਬਾਈ ਤਿੰਨ ਲੈ ਰਿਹਾ ਸੀਗਾ। ਤੇ ਹੁਣ ਬਾਈ ਆਪਾਂ ਇਹਦਾ ਘੰਟੇ ਬਾਅਦ ਜਿਹੜਾ ਇਹਦਾ ਟੈਂਪਰੇਚਰ ਹੈ ਬਾਈ ਆਪਾਂ ਉਹਨੂੰ ਅਠਾਈ ਤੇ ਕਰਾਂਗੇ, ਤੁਸੀਂ ਫੇਰ ਦੇਖਿਓ ਵੀ ਕਿੰਨਾ ਫਰਕ ਪੈਂਦਾ ਬਾਈ। ਤੇ ਜਿਹੜੀ ਆਪਣੀ ਪਹਿਲਾਂ ਚੌਵੀ ਦੇ ਟੈਂਪਰੇਚਰ ਕੀਤਾ ਸੀ ਉਹਦੀ ਡਿਟੇਲ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇੱਕ ਘੰਟੇ ਦੇ ਵਿੱਚ ਬਈ ਤੁਸੀਂ ਦੇਖੋ ਨੌ ਪਚਵੰਜਾ ਹੋ ਗਏ। ਇੱਕ ਘੰਟੇ ਦੇ ਵਿੱਚ ਬਾਈ ਇਹ ਡੇਢ ਯੂਨਿਟ ਖਾ ਗਿਆ ਤੇ ਪੰਦਰਾਂ ਸੌ ਚਾਰ ਆ ਜਿਹੜਾ ਵਾਟ ਇਹਦਾ ਆ ਰਿਹਾ। ਇੱਕ ਘੰਟੇ ਦੀ ਡਿਟੇਲ ਇਹਦੀ ਇਹ ਨਿਕਲੀ ਹੈ ਵੀ ਚੌਵੀ ਦੇ ਟੈਂਪਰੇਚਰ ਸੈੱਟ ਕਰਕੇ ਇਹਨੇ ਡੇਢ ਯੂਨਿਟ ਖਾਧੀ ਹੈ। ਹੁਣ ਬਈ ਆਪਾਂ ਜਿਹੜਾ ਇਹਦਾ ਟੈਂਪਰੇਚਰ ਉਹ ਅਠਾਈ ਕਰ ਦਿਆਂਗੇ ਤੇ ਫਿਰ ਆਪਾਂ ਬਈ ਸੁਬਾਹ ਇਹਨੂੰ ਜਦੋਂ ਆਫ ਕਰਾਂਗੇ ਤੁਹਾਨੂੰ ਆਪਾਂ ਉਹ ਡਿਟੇਲ ਦਿੰਦੇ ਹਾਂ ਵੀ ਟੋਟਲ ਇਹਨੇ ਟੋਟਲ ਬਾਈ ਆਪਣਾ ਏਸੀ ਇਹ ਨੌ ਘੰਟੇ ਚੱਲਿਆ, ਨੌ ਘੰਟੇ ਚੋਂ ਇੱਕ ਘੰਟਾ ਚੌਵੀ ਤੇ ਰੱਖਿਆ, ਚੌਵੀ ਤੇ ਰੱਖ ਕੇ ਇਹਨੇ ਡੇਢ ਯੂਨਿਟ ਖਾਧੀ ਹੈ। ਉਦੋਂ ਬਾਅਦ ਬਾਈ ਟੋਟਲ ਜਿਹੜੀਆਂ ਯੂਨਿਟਾਂ ਖਾਧੀਆਂ ਉਹ ਇਹਨੇ ਪੰਜ ਖਾਧੀਆਂ ਸਾਰੀਆਂ ਨੌ ਘੰਟਿਆਂ ਦੇ ਵਿੱਚ। ਉਹਦੇ ਵਿੱਚੋਂ ਆਪਾਂ ਜੇ ਆਪਾਂ ਹਿਸਾਬ ਕਿਤਾਬ ਲਾਈਏ ਤਾਂ ਬਾਈ ਜੀ ਸਾਢੇ ਤਿੰਨ ਯੂਨਿਟਾਂ ਇਹ ਅਠਾਈ ਦੇ ਕਰਕੇ ਖਾ ਗਿਆ। ਤੁਸੀਂ ਦੇਖੋ ਅਠਾਈ ਟੈਂਪਰੇਚਰ ਕਰ ਲਿਆ ਸੀ ਆਪਾਂ ਉਦੋਂ, ਤਿੰਨ ਕੁ ਮਿੰਟਾਂ ਦਾ ਫਰਕ ਆ ਲਗਭਗ।
ਹੁਣ ਇਹਨੇ ਯੂਨਿਟਾਂ ਜਿਹੜੀਆਂ ਸੁਬਾਹ ਖਾਧੀਆਂ ਬਾਈ ਜੀ, ਪੰਜ ਯੂਨਿਟਾਂ ਖਾਧੀਆਂ ਨੇ। ਵੀ ਕਹਿਣ ਦਾ ਭਾਵ ਜੇ ਆਪਾਂ ਅਠਾਈ ਤੇ ਰੱਖ ਕੇ ਚਲਾਵਾਂਗੇ ਤਾਂ ਸਾਢੇ ਤਿੰਨ ਯੂਨਿਟਾਂ ਇਹਨੇ ਖਾਧੀਆਂ ਬਾਈ ਜੀ ਅੱਠ ਘੰਟਿਆਂ 'ਚ। ਇੱਕ ਘੰਟੇ 'ਚ ਬਾਈ ਚੌਵੀ ਤੇ ਰੱਖ ਕੇ ਇਹ ਡੇਢ ਯੂਨਿਟ ਖਾ ਗਿਆ। ਇਸ ਤਰ੍ਹਾਂ ਬਾਈ ਆਪਾਂ ਇਹਨੂੰ ਟੈਂਪਰੇਚਰ ਨੂੰ ਸਹੀ ਕਰਕੇ ਜਿਹੜੀ ਬਿਜਲੀ ਦੀ ਬਚਤ ਆ ਉਹ ਆਪਾਂ ਕਰ ਸਕਦੇ ਹਾਂ। ਜ਼ਰੂਰੀ ਨਹੀਂ ਵੀ ਆਪਾਂ ਚੌਵੀ ਦੀ ਰੱਖ ਕੇ ਕੰਬਲ ਲਾ ਕੇ ਪੈਣਾ। ਜੇ ਬਈ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਸ ਤਰ੍ਹਾਂ ਦੇ ਬਾਈ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।